Welcome ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Solar Aale Yaar ਦੇ ਵਿੱਚ। ਇਹ ਵੀਡੀਓ ਡਿਟੇਲ ਵੀਡੀਓ ਹੈ ਜੋ ਕਿ ਆਪਾਂ ਨੇ ਪਿਛਲੇ ਦਿਨਾਂ ਵਿੱਚ ਐਡ ਪਾਏ ਸੀ ਫੇਸਬੁੱਕ ਤੇ। ਸੋ ਇਸ ਵੀਡੀਓ ਵਿੱਚ ਤੁਹਾਡੀ ਸਾਰੀ ਇਨਕੁਆਇਰੀ ਦਾ ਹੱਲ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ ਤੇ ਆਪਾਂ ਲਾਸਟ ਦੇ ਵਿੱਚ ਪ੍ਰੋਜੈਕਟ ਦੇ ਰੇਟ ਵੀ ਦੱਸਾਂਗੇ। ਸੋ ਲਾਸਟ ਤੱਕ ਜ਼ਰੂਰ ਦੇਖਿਓ ਵੀਡੀਓ। ਸੋ ਆਪਾਂ ਗੱਲ ਕਰਦੇ ਹਾਂ ਪ੍ਰੋਜੈਕਟ ਦੀ। ਤਿੰਨ ਕਿਲੋ ਵਾਟ ਦੇ ਪ੍ਰੋਜੈਕਟ ਕਿੱਥੇ ਲਵਾਇਆ ਜਾਏ, ਕਿੰਨਾ ਘਰਾਂ ਲਈ ਬੈਸਟ ਹੈ। ਸੋ ਤਿੰਨ ਕਿਲੋ ਵਾਟ ਪ੍ਰੋਜੈਕਟ ਤੇ ਤੁਸੀਂ ਤਿੰਨ ਇੱਕ ਏਸੀ, ਬਾਕੀ ਘਰ ਦਾ ਨਾਰਮਲ ਲੋਡ, ਪੱਖੇ, ਫਰਿੱਜ, ਲਾਈਟਾਂ ਚਲਾ ਸਕਦੇ ਹੋ। ਸੋ ਜਿੰਨਾ ਘਰੇ ਇੱਕ ਏਸੀ ਹੈ ਤੇ ਨਾਰਮਲ ਲੋਡ ਹੈ, ਉਹ ਤਿੰਨ ਕਿਲੋ ਵਾਟ ਦਾ ਪ੍ਰੋਜੈਕਟ ਲਵਾ ਸਕਦਾ ਹੈ। ਤੇ ਉਸ ਤੋਂ ਅੱਗੇ ਜੇ ਘਰ ਦੇ ਵਿੱਚ ਦੋ ਏਸੀ ਹੈ, ਪੱਖੇ ਹੈ, ਫਰਿੱਜ ਹੈ, ਤਾਂ ਤੁਸੀਂ ਪੰਜ ਕਿਲੋ ਵਾਟ ਦਾ ਪ੍ਰੋਜੈਕਟ ਲਵਾ ਸਕਦੇ ਹੋ। ਤੇ ਪੰਜ ਕਿਲੋ ਵਾਟ ਦਾ ਪ੍ਰੋਜੈਕਟ ਤੁਹਾਨੂੰ ਇੱਕ ਦਿਨ ਦਾ ਪੱਚੀ ਤੋਂ ਤੀਹ ਯੂਨਿਟਾਂ ਬਣਾ ਕੇ ਦੇਵੇਗਾ। ਉਸ ਤੋਂ ਬਾਅਦ ਗੱਲ ਕਰੀਏ ਛੇ ਕਿਲੋ ਵਾਟ ਦੀ। ਛੇ ਕਿਲੋ ਵਾਟ ਤੇ ਤੁਸੀਂ ਤਿੰਨ ਚਾਰ ਏਸੀ ਚਲਾ ਸਕਦੇ ਹੋ ਤੇ ਛੇ ਕਿਲੋ ਵਾਟ ਆਪਾਂ ਨੂੰ ਇੱਕ ਦਿਨ ਦੇ ਵਿੱਚ ਪੈਂਤੀ ਛੱਤੀ ਯੂਨਿਟ ਬਣਾ ਕੇ ਦੇਵੇਗਾ। ਇਸ ਤੋਂ ਇਲਾਵਾ ਜੇ ਤੁਹਾਡੇ ਘਰੇ ਇਸ ਤੋਂ ਵੱਧ ਲੋਡ ਹੈ, ਪੰਜ ਏਸੀ ਹੈ, ਚਾਰ ਦਸ ਏਸੀ ਦਸ ਏਸੀ ਹੈ, ਤਾਂ ਤੁਸੀਂ ਵੱਡੇ ਪ੍ਰੋਜੈਕਟ ਲਵਾ ਸਕਦੇ ਹੋ, ਜਿਵੇਂ ਕਿ ਦਸ ਕਿਲੋ ਵਾਟ ਦਾ ਪ੍ਰੋਜੈਕਟ ਲਵਾ ਸਕਦੇ ਹੋ। ਦਸ ਕਿਲੋ ਵਾਟ ਦੇ ਪ੍ਰੋਜੈਕਟ ਤੇ ਤੁਸੀਂ ਚਾਰ ਏਸੀ, ਪੰਜ ਏਸੀ ਆਰਾਮ ਨਾਲ ਚਲਾ ਸਕਦੇ ਹੋ। ਇਹ ਜੋ ਸਾਰੇ ਪ੍ਰੋਜੈਕਟ ਹੈ, ਤਿੰਨ ਕਿਲੋ ਵਾਟ ਦਾ, ਪੰਜ ਕਿਲੋ ਵਾਟ ਦਾ, ਛੇ ਕਿਲੋ ਵਾਟ ਦਾ, ਇਹ ਸਾਰੇ ਆਪਣੇ ਔਨ ਗ੍ਰਿਡ ਆਉਂਦੇ ਨੇ। ਔਨ ਗ੍ਰਿਡ ਦੇ ਵਿੱਚ ਕੀ ਹੈ, ਆਪਣਾ ਜਿਹੜਾ ਸੋਲਰ ਹੈ ਸਿੱਧਾ ਗ੍ਰਿਡ ਗ੍ਰਿਡ ਨਾਲ ਅਟੈਚ ਹੋ ਜਾਂਦਾ ਤੇ ਇਹ ਆਪਾਂ ਨੂੰ ਦਿਨ ਦੇ ਵਿੱਚ ਯੂਨਿਟਾਂ ਬਣਾ ਕੇ ਗ੍ਰਿਡ ਨੂੰ ਭੇਜ ਦਿੰਦਾ ਅਤੇ ਗ੍ਰਿਡ ਤੋਂ ਆਪਾਂ ਉਨੇ ਯੂਨਿਟ ਫ੍ਰੀ ਲੈ ਸਕਦੇ ਹਾਂ। ਫੋਰ ਐਗਜ਼ਾਮਪਲ, ਸੋਲਰ ਨੇ ਦਿਨ ਦੇ ਵਿੱਚ ਵੀਹ ਯੂਨਿਟਾਂ ਬਣਾਏ ਨੇ ਤੇ ਆਪਾਂ ਗ੍ਰਿਡ ਤੋਂ ਵੀਹ ਯੂਨਿਟਾਂ ਹੀ ਫ੍ਰੀ ਲੈ ਸਕਦੇ ਹਾਂ। ਇਹ ਆਪਣਾ ਹੈਗਾ ਔਨ ਗ੍ਰਿਡ ਕਨਸੈਪਟ। ਇਹਦੇ ਵਿੱਚ ਕੋਈ ਵੀ ਬੈਟਰੀ ਨਹੀਂ ਲਗਾਇਆ ਜਾਂਦਾ। ਹੁਣ ਆਪਾਂ ਗੱਲ ਕਰੀਏ ਜੋ ਆਪਾਂ ਨੇ ਐਡ ਪਾਈ ਸੀ ਦੋ ਹਜ਼ਾਰ ਪ੍ਰਤੀ ਮਹੀਨਾ ਕਿਸ਼ਤ ਦੀ। ਸੇ ਜੋ ਦੋ ਹਜ਼ਾਰ ਪ੍ਰਤੀ ਮਹੀਨਾ ਕਿਸ਼ਤ ਹੈ, ਉਹ ਤਿੰਨ ਕਿਲੋ ਵਾਟ ਦੇ ਪ੍ਰੋਜੈਕਟ ਲਈ ਹੈ। ਸੋ ਜਿੰਨਾ ਵੀਰਾਂ ਨੇ ਘਰੇ ਤਿੰਨ ਕਿਲੋ ਵਾਟ ਦਾ ਪ੍ਰੋਜੈਕਟ ਲਾਉਣਾ, ਉਹ ਆਸਾਨ ਕਿਸ਼ਤਾਂ ਤੇ ਵੀ ਲਵਾ ਸਕਦੇ ਨੇ। ਆਪਾਂ ਜੋ ਬੈਂਕ ਤੋਂ ਲੋਨ ਕਰਵਾ ਦਿੰਦੇ ਹਾਂ, ਜਿਹਦੀ ਕਿਸ਼ਤ ਦੋ ਹਜ਼ਾਰ ਬਣਦੀ ਹੈ। ਆਪਣੇ ਕੋਲ S B I, Punjab National, Punjab and Sind Bank ਅਤੇ ਹੋਰ ਵੀ ਬਹੁਤ ਸਾਰੇ ਬੈਂਕਾਂ ਨਾਲ ਟਾਈ ਅਪ ਹੁੰਦੇ ਹਨ, ਜਿਨ੍ਹਾਂ ਤੋਂ ਅਸੀਂ ਲੋਨ ਕਰਾ ਦਿੰਦੇ ਹਾਂ। ਸੋ ਜਿਨ੍ਹਾਂ ਵੀਰਾਂ ਨੇ ਕਿਸ਼ਤਾਂ ਤੇ ਲੋਨ ਕਰਾਉਣਾ, ਆਪਾਂ ਕਿਸ਼ਤਾਂ ਤੇ ਵੀ ਲੋਨ ਕਰਵਾ ਸਕਦੇ ਹਾਂ। ਇੱਕ ਗੱਲ ਹੋਰ, ਪ੍ਰੋਜੈਕਟ ਦਾ ਰੇਟ ਜਿੰਨਾ ਵੀ ਹੈ ਤਾਂ ਉਹਦਾ ਬੈਂਕ ਵੱਲੋਂ ਸਿਰਫ ਅੱਸੀ ਪਰਸੈਂਟ ਦਾ ਹੀ ਲੋਨ ਹੁੰਦਾ ਗਾ, ਵੀਹ ਪਰਸੈਂਟ ਤੁਹਾਨੂੰ ਭਰਨਾ ਪੈਂਦਾ ਗਾ। ਸੋ ਜੇ ਕਿਸੇ ਨੇ ਲੋਨ ਤੇ ਕਰਾਉਣਾ ਤਾਂ ਲੋਨ ਤੇ ਵੀ ਕਰਵਾ ਸਕਦੇ ਹਨ ਤੇ ਆਸਾਨ ਕਿਸ਼ਤਾਂ ਤੇ ਵੀ ਸੋਲਰ ਲਗਵਾ ਸਕਦੇ ਹਨ।
ਜੇ ਤੁਸੀਂ ਇਸ ਤੋਂ ਵੀ ਵੱਧ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰ ਸਕਦੇ ਹੋ ਤੁਸੀਂ ਪੰਜਾਬ ਸੋਲਰ ਸਿਟੀ ਦੇ ਆਫਿਸ ਵਿੱਚ। ਸੋ ਆਪਾਂ ਨੇ ਜਿਵੇਂ ਕਿ ਕਿਹਾ ਸੀ, ਲਾਸਟ ਦੇ ਵਿੱਚ ਆਪਾਂ ਪ੍ਰੋਜੈਕਟ ਦੇ ਰੇਟ ਦੱਸਾਂਗੇ। ਸੋ ਵਾਰੀ ਆ ਗਈ ਹੁਣ ਰੇਟ ਦੀ। ਸੋ ਤਿੰਨ ਕਿਲੋ ਵਾਟ ਦਾ ਜੋ ਪ੍ਰੋਜੈਕਟ ਹੈ, ਉਸ ਦਾ ਟੋਟਲ ਕੋਸਟ ਤਾਂ ਹੈਗਾ ਇੱਕ ਲੱਖ ਅਠੱਤਰ ਹਜ਼ਾਰ ਜੀ, ਜਿਸ ਦੇ ਵਿੱਚ ਗੌਰਮੈਂਟ ਵੱਲੋਂ ਅਠੱਤਰ ਹਜ਼ਾਰ ਦੀ ਸਬਸਿਡੀ ਮਿਲਦੀ ਹੈ। ਤੇ ਸਕੀਮ ਇਹ ਸੀ, ਆਫਰ ਇਹ ਸੀ ਕਿ ਅਸੀਂ ਸਬਸਿਡੀ ਕੱਟ ਕੇ ਲਾਵਾਂਗੇ। ਸੋ ਸਬਸਿਡੀ ਕੱਟ ਕੇ ਤਿੰਨ ਕਿਲੋ ਵਾਟ ਦਾ ਪ੍ਰੋਜੈਕਟ ਸਿਰਫ ਇੱਕ ਲੱਖ ਦੇ ਵਿੱਚ ਲਗਾਇਆ ਜਾਂਦਾ। ਉਸ ਤੋਂ ਬਾਅਦ ਆ ਜਾਂਦੀ ਗੱਲ ਪੰਜ ਕਿਲੋ ਵਾਟ ਪ੍ਰੋਜੈਕਟ ਦੀ। ਪੰਜ ਕਿਲੋ ਵਾਟ ਦਾ ਜਿਹੜਾ ਪ੍ਰੋਜੈਕਟ ਹੈ, ਉਹ ਦੋ ਲੱਖ ਪਚਾਸੀ ਹਜ਼ਾਰ ਟੋਟਲ ਕੋਸਟ ਹੈ, ਜਿਸ ਉੱਪਰ ਅਠੱਤਰ ਹਜ਼ਾਰ ਦੀ ਸਬਸਿਡੀ ਹੈ। ਜੇ ਆਪਾਂ ਗੱਲ ਕਰੀਏ, ਸਬਸਿਡੀ ਕੱਟ ਕੇ ਦੋ ਲੱਖ ਸੱਤ ਹਜ਼ਾਰ ਟੋਟਲ ਪੇਮੈਂਟ ਬਣਦਾ। ਤੁਸੀਂ ਨਗਦ ਪੇਮੈਂਟ ਕਰਕੇ ਸਬਸਿਡੀ ਕਟਵਾ ਕੇ ਲਗਾ ਸਕਦੇ ਹੋ। ਸੋ ਪੰਜਾਬ ਸਰਕਾਰ ਵੱਲੋਂ ਤਿੰਨ ਕਿਲੋ ਵਾਟ ਤੋਂ ਲੈ ਕੇ ਦਸ ਕਿਲੋ ਵਾਟ ਤੱਕ ਦੇ ਪ੍ਰੋਜੈਕਟ ਉੱਪਰ ਅਠੱਤਰ ਹਜ਼ਾਰ ਦੀ ਸਬਸਿਡੀ ਹੈ। ਹਰੇਕ ਪ੍ਰੋਜੈਕਟ ਤੇ ਅਠੱਤਰ ਹਜ਼ਾਰ ਦੀ ਸਬਸਿਡੀ ਹੈ, ਕਿਸੇ ਤੇ ਵੱਧ ਨਾ ਕਿਸੇ ਤੇ ਘੱਟ, ਸਿਰਫ ਅਠੱਤਰ ਹਜ਼ਾਰ ਦੀ ਸਬਸਿਡੀ। ਸੋ ਜਿੰਨਾ ਵੀਰਾਂ ਨੇ ਸੋਲਰ ਲਗਵਾਉਣਾ ਹੈ, ਉਹ ਅੱਜ ਹੀ ਕੰਟੈਕਟ ਕਰੋ ਅਤੇ ਸੋਲਰ ਲਗਵਾਓ ਅਤੇ ਸਰਕਾਰ ਵੱਲੋਂ ਅਠੱਤਰ ਹਜ਼ਾਰ ਦੀ ਸਬਸਿਡੀ ਪਾਓ। ਵਿਜ਼ਿਟ ਕਰੋ ਪੰਜਾਬ ਸੋਲਰ ਸਿਟੀ, ਬਰਨਾਲਾ, ਨੇੜੇ ਬਰਨਾਲਾ ਬੱਸ ਸਟੈਂਡ, ਮਨੀ ਟੈਲੀਕਾਮ ਵਾਲੀ ਗਲੀ। ਸੋ ਜਾਂਦੇ ਹੋਏ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।